ਅਈ ਸਰ ਜੋ ਅੱਜ ਦੀ ਪ੍ਰੈਸ ਕਾਨਫਰੰਸ ਆ ਕਿੱਸੇ ਬਾਬਰ ਕੀਤੀ ਗਈ ਹੈ ਇਹਨਾਂ ਸਾਡੇ ਐਸਐਸਪੀ ਸਾਹਿਬ ਵੱਲੋਂ ਮਾਰੇ ਅੰਤਰਗ੍ਰਦ ਦੇ ਤਲਾਈ ਗਈ ਮਹਿਮ ਜਿਹੜੀ ਉਹਦੇ ਵਿੱਚ ਸਾਨੂੰ ਸਫੰਤਾ ਮਿਲਿਆ ਇਹ ਸਹਿਲਿਸ਼ਪਾਲ ਸਿੰਘ ਪਾਸ ਨੇ ਆਜਾ ਹਾਂ ਜੀ ਬੜਾ ਨੀਰਜ ਕੁਮਾਰ ਪੁੱਤਰ ਤਰੰਜੀ ਲਾਲ ਨੇ ਇੱਕ ਵਿਆਹ ਲਗਾਇਆ ਜੇ ਉਹਨਾਂ ਦਾ ਜਿਹੜਾ ਸੈਂਟਰੀ ਦੀ ਦੁਕਾਨ ਆ ਤੇ ਇਹ ਜਿਹੜੀਆਂ ਕੁਝ ਔਰਤਾਂ ਨੇ ਈਲਹਾ ਦੇ ਬੰਦੇ ਬਹਾਨੇ ਬਣਾ ਕੇ ਉਹ ਤਾਂ ਸੈਂਟਰੀ ਤੇ ਸਟੋਰ ਤੇ ਵਰਗੀਆਂ ਹੂੰ ਤੇ ਜਿਹੜਾ ਉਹਨਾਂ ਨੇ ਕਾਫੀ ਸਮਾਨ ਲਾਸ਼ ਲਗੀਆਂ ਟੈਂਕੀਆਂ ਟੂਕੀਆਂ ਸ਼ਾਵਰ ਪਾਣੀ ਵਾਲੀਆਂ ਪਾਈਪਾਂ ਸੈਂਟਰੀ ਕਲਿੱਪ ਵਾਸ਼ ਮਿਸ਼ਰ ਇੰਗਲਿਸ਼ ਵਾਸ਼ ਸ਼ੀਟ ਕੁਕ ਸਟੀਮ ਦਾ ਸਿੰਕ वगैरह ਚੋਰੀ ਕਰ ਲਿਆ ਸੀਗਾ ਉਹੇ ਤਰ੍ਹਾਂ ਦੇ ਇਸ ਰਿਪੋਰਟ ਤੋਂ ਬਾਅਦ ਜਿਹੜਾ ਅੰਗਰੇਜ਼ ਜਾਨ ਕੇ ਆਰਤੀਗਰ ਉਹ ਜਿਹੜਾ ਕਾਬੂ ਬਣਿਆ ਕਾਬੂ ਵਰਕੇ ਇਹ ਅੱਠ ਹੋਰ ਬਣੇ ਜੀ ਬਰਨਾਲੇ ਦੇ ਆ ਇਹ ਰਹਿਣ ਵਾਲੀਆਂ ਨੇ ਸਾਰੀਆਂ ਤੇ ਅੱਠਾਂ ਨੇ ਜਿਹੜਾ ਪਿੰਨ ਤੋਂ ਜੁੜੀ ਕੀਤਾ ਹੋਇਆ ਸਮਾਨ ਬਣ ਗਿਆ ਇਹਨਾਂ ਅੱਠਾਂ ਦੇ ਵਿੱਚੋਂ ਛਿਆਂ ਦੇ ਖਿਲਾਫ ਜਿਵੇਂ ਬੰਦੇ ਤੋਂ ਪਤਨੀ ਪਾਲੀ ਇਹਦੇ ਖਿਲਾਫ ਥਾਣਾ ਪੀਖੀ ਵਿਖੇ ਚੋਰੀ ਦਾ ਪਰਚਾ ਦਰਜਾ ਬੰਤੀ ਜਿਹੜੀ ਆ ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਸਥਾਣਾ ਸੁਨਾਮ ਖਾਣਾ ਡਿਵੀਜ਼ਨ ਨੰਬਰ 4 ਤੇ ਖਾਣਾ ਸ਼ੇਰਪੁਰ ਜੀ ਚੋਰੀ ਦੇ ਪਰਚੇ ਦਰਜ ਨੇ ਇਹਦੇ ਵਿੱਚ ਇੱਕ ਪੂਜਾ ਉਹਦੇ ਖਿਲਾਫ ਸਥਾਣਾ ਸ਼ਿਟੀ ਬਰਨਾਲਾ ਚੋਰੀ ਦਾ ਪਰਚਾ ਦਰਜਾ ਇੱਕ ਹੈਗੀ ਆ ਪੂਜਾ ਉਰਫ ਲੰਤੋ ਪਤਨੀ ਬੱਬੀ ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ ਤਪਾ ਥਾਣਾ ਸ਼ਿਟੀ ਬਰਨਾਲਾ ਤੇ ਸ਼ੇਰਪੁਰ ਚ ਇੱਕ ਸ਼ਰਪਤੀ ਪਤਨੀ ਸ਼ੰਤੀ ਇਹ ਹੈਗੀ ਆ ਇਹਦੇ ਖਿਲਾਫ ਚਾਰ ਮੁਕੱਦਮੇ ਦਰਜ ਨੇ ਨੋਤਾਪਾ ਥਾਣਾ ਲੋਹਗੋੜ ਡਿਵੀਜ਼ਨ ਨੰਬਰ 4 ਲੁਧਿਆਣਾ ਥਾਣਾ ਛੇਪੁਰ ਅੱਜ ਵੀ ਚੋਰੀ ਦੇ ਬੱਚੇ ਲੱਗ ਇੱਕ ਅਨੂਆ ਪਤਨੀ ਕਰਨ ਇਹਦੇ ਖਿਲਾਫ ਥਾਣਾ ਤੱਪਾ ਦੇ ਪੱਤਰ ਦੱਸਾ ਇੱਕ ਜ਼ਰੂਰ ਆ ਇਹਨਾਂ ਦਾ ਇਹ ਬਾਰਦਾਤਾ ਕਰਦੀਆਂ ਵੱਖ-ਵੱਖ ਜਿਨ੍ਹਾਂ ਦੇ ਵਿੱਚ ਕਾਹਦੀ ਮਗੱਲ ਮੇ ਇਹਨਾਂ ਦੇ ਲੱਗਦੇ ਨੇ ਕੱਲ ਵੀ ਇਹਨਾਂ ਨੇ ਸਾਡੇ ਏਰੀਆ ਜਾ ਕੇ ਆ ਅਕਰ ਕੀਤੀ ਜਿਵੇਂ ਅਨੂਤਰਾ ਮੈਡੀਕਲ ਦਾ ਅੰਤ ਕਾਬੂ ਕਰਦੇ ਇਹਨਾਂ ਨੂੰ ਜਿਹੜਾ ਚੋਰੀ ਦਾ ਮਾਲ ਮਿਲ ਗਿਆ ਉਹਨਾਂ ਦੇ ਜੀ ਇਹਨਾਂ ਨੂੰ ਪੇਸ਼ ਕਰਕੇ ਉਹਨਾਂ ਦਾ ਰਿਮਾਰਡ ਹਾਸ ਕਰੇ ਪੂਰੇ ਨਾਲ ਰੋਪੋਸ਼ਿਕ ਕਰਾਂਗੇ ਵੀ ਸਾਡੇ ਇਹ ਜੋ ਕੱਚੇ ਦੇ ਚੰਨ ਕੋਲ ਬਾਰੇ ਸਰ ਇੱਕੋ ਸ਼ਹਿਰ ਦੀਆਂ ਜੇ ਵੱਖ-ਵੱਖ ਸ਼ਹਿਰ ਤੋਂ ਬਣਿਆ ਕਰੋ ਸਰ ਇਹ ਸਾਰੀਆਂ ਬਰਨਾਲੇ ਦੀਆਂ ਹੀ ਰੈਡ ਬਣੀਆਂ ਨੇ ਜੀ ਉੱਥੇ ਰਹਿੰਦੇ ਆਲੇ ਆਪ ਮੈਂ ਕਰਦਾ